ਆਪਣਾ ਨਾਮ ਯੂਨਸ ਜੀ।
ਇਹ ਵੀਰ ਜੀ ਕਿਹੜੀ ਮੰਡੀ ਹੈ?
ਇਹ ਸੁਜਾਦਾ ਮੰਡੀ ਜੀ।
ਤੇ ਵੀਰ ਜੀ, ਜੋ ਸਰਕਾਰ ਦੇ ਇਸ ਵੇਲੇ ਪ੍ਰਬੰਧ ਨੇ, ਕਿੰਨੇ ਕੁ ਸਹੀ ਤੇ ਕਿੰਨੇ ਕੁ ਗਲਤ ਨੇ?
ਨਹੀਂ ਸਰ, ਪ੍ਰਬੰਧ ਤੇ ਕੋਈ ਨਹੀਂ ਆ ਸਰ, ਨਾ ਬਿਜਲੀ ਹੈ ਇੱਥੇ, ਨਾ ਪਾਣੀ ਆ, ਨਾ ਲੈਟਰਿੰਗ ਬਾਥਰੂਮ ਆ ਤੇ ਨਾ ਸਾਰੇ ਨਾ ਸਾਫ ਸਫਾਈ ਕਰਾਈ ਚੰਗੀ ਤਰ੍ਹਾਂ। ਤੁਸੀਂ ਦੇਖ ਸਕਦੇ ਜੀ ਆਪ ਹੀ।
ਸਰ, ਸਰਕਾਰੀ ਪ੍ਰਸ਼ਾਸਨ ਦੇ ਅਧਿਕਾਰੀ ਕਹਿ ਰਹੇ ਨੇ ਕਿ ਅਸੀਂ ਸਫਾਈ ਕਰਾ ਚੁੱਕੇ ਹਾਂ, ਜਦ ਕਿ ਉਹਦਾ ਟੈਂਡਰ ਹੁੰਦਾ। ਕੀ ਲੱਗਦਾ ਸਫਾਈ ਹੋਈ ਹੈ?
ਨਹੀਂ ਸਰ, ਸਫਾਈ ਕੋਈ ਨਹੀਂ ਹੋਈ, ਤੁਸੀਂ ਦੇਖ ਸਕਦੇ ਜੀ ਆਪ ਹੀ।
ਕਿੰਨੇ ਦਿਨ ਤੋਂ ਸਫਾਈ ਕਰ ਰਹੇ ਜੀ?
ਸਰ, ਸਾਨੂੰ 3 ਦਿਨ ਹੋ ਗਏ ਸਰ ਸਫਾਈ ਕਰਦੇ ਨੂੰ।
ਕੋਈ ਇਹਦਾ ਕੋਈ ਤੁਹਾਨੂੰ ਪੈਸਾ ਪੂਸਾ ਮਿਲਦਾ ਸਰਕਾਰ ਤੋਂ?
ਨਹੀਂ ਸਰ, ਪੈਸਾ ਕੋਈ ਨਹੀਂ ਮਿਲਿਆ ਜੀ।
ਤੇ ਕੀ ਮੰਗ ਕਰਦੇ ਆ?
ਮੰਗ ਇਹ ਕਰਦੇ ਆ ਕਿ ਸਾਫ ਸਾਫ ਸਫਾਈ ਹੋ ਜਾਏ, ਲੈਟਰਿੰਗ ਬਾਥਰੂਮ, ਪਾਣੀ ਦੀ ਪ੍ਰੋਬਲਮ, ਬਿਜਲੀ, ਲਾਈਟਾਂ ਲੱਗਣ, ਦਾਣੇ ਮੰਡੀ ਚ ਆਉਣੇ ਚਾਲੂ ਹੋ ਗਏ ਆ।
ਹਾਂ ਭਾਜੀ, ਤੁਹਾਡਾ?
ਮੇਰਾ ਨਾਂ ਗਿੱਲ ਜੀ।
ਇਹ ਕਿਹੜੀ ਮੰਡੀ?
ਸਜਾਦਾ ਮੰਡੀ ਜੀ।
ਇਹ ਕੀ ਤੁਹਾਡੇ ਉਧਰ ਆਪਣੇ ਚੌਧਰੀ ਹੈ?
ਹਾਂਜੀ।
ਤੇ ਕੀ ਸਰਕਾਰ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰਕਾਰ ਦੇ ਪ੍ਰਬੰਧਾਂ ਨੂੰ ਲੈ ਕੇ ਕੀ ਲੈਣਾ ਚਾਹੁੰਦੇ ਸਰ? ਦੇਖੋ, ਸਫਾਈ ਉਹ ਕਹਿੰਦੇ ਮਾਰਕੀਟ ਕਮੇਟੀ ਨੇ ਅਸੀਂ ਕੀਤੀ ਹੋਈ ਹੈ, ਤੇ ਫਿਰ ਸਾਨੂੰ 3 ਦਿਨ ਇੱਥੇ ਮਰਦੇ ਨੂੰ ਹੋ ਗਏ, ਫਿਰ ਸਫਾਈ ਕੀਤੀ ਹੈ ਤੇ ਫਿਰ ਅਸੀਂ ਕਾਹਦੇ ਵਾਸਤੇ ਹੁੰਦੇ ਆ? 18 ਬੰਦੇ ਆ ਮੇਰੇ ਕੋਲ ਕੰਮ ਕਰਦੇ, ਠੀਕ ਹੈ ਜੀ। 18 ਦੇ ਵਿੱਚ ਇਸ ਟਾਈਮ ਅਸੀਂ 10 ਦਿਨ ਇੱਥੇ ਸਫਾਈ ਕਰਨ ਦੇ, 3 ਦਿਨ ਹੋ ਗਏ ਆ ਜੀ। ਤੇ ਵੇਖ ਲਓ ਜੀ, ਉਹ ਬੋਲਦੇ ਪਏ ਕਿ ਅਸੀਂ ਸਫਾਈ ਕੀਤੀ ਆ। ਭਾਜੀ, ਆਪਾਂ ਖੁਦ ਸਫਾਈ ਆਣ ਕੇ ਕਰਦੇ ਪਏ। ਇਸ ਟਾਈਮ ਬਹੁਤ ਜ਼ਿਆਦਾ ਇੱਥੇ ਗੰਦ ਵਾ ਮਤਲਬ, ਤੇ ਜੇ ਆਪਾਂ ਹੀ ਇੱਥੇ ਮਿਹਨਤ ਆਣ ਕੇ ਕਰਨੀ, ਫਿਰ ਉਹਨਾਂ ਦਾ ਫਿਰ ਮਤਲਬ ਆਪਣਾ ਨਾਂ ਹੀ ਗਾੜੀ ਕਰਨਾ।
ਕੀ ਲੱਗਦਾ ਜਿਹੜੀ ਉਹ ਸਫਾਈ ਜਿਹੜੀ ਕਾਗਜ਼ਾਂ 'ਚ ਹੋਈ ਹੈ?
ਕਾਗਜ਼ਾਂ 'ਚ, ਬਿਲਕੁਲ ਜੀ।
ਤੇ ਜਿਹੜੀ ਹੁਣ ਤੁਸੀਂ ਸਾਫ਼ ਸਫਾਈ ਕਰ ਰਹੇ ਪਿਛਲੇ 3 ਦਿਨ ਤੋਂ, ਇਹਦਾ ਕੋਈ ਤੁਹਾਨੂੰ ਲੇਬਰ ਦਾ ਪੈਸਾ ਮਿਲਦਾ?
ਹਾਂਜੀ। ਨਹੀਂ ਜੀ, ਸਫਾਈ ਦਾ ਕੋਈ ਪੈਸਾ ਨਹੀਂ ਮਿਲਦਾ ਜੀ।
ਕੀ ਮੰਗ ਕਰਦੇ?
ਇਹੀ ਮੰਗ ਕਰਦੇ ਹਾਂ ਸਰ, ਜੋ ਵੀ ਮਤਲਬ ਸਾਡਾ ਹੱਕ ਸਾਨੂੰ ਦਿੱਤਾ ਜਾਵੇ ਜੀ।
ਇਹ ਸਰਕਾਰੀ ਪ੍ਰਬੰਧਾਂ ਨੂੰ ਲੈ ਕੇ ਕੀ ਕਹਿਣਾ ਚਾਹੋਗੇ?
ਸਰ, ਸਰਕਾਰੀ ਪ੍ਰਬੰਧਾਂ ਨੂੰ ਇਹ ਕਹਿਣਾ ਚਾਹਾਂਗੇ ਕਿ ਨਾ ਇੱਥੇ ਸਾਫ਼ ਸਫਾਈ ਤੇ ਨਾ ਇੱਥੇ ਪਾਣੀ ਦਾ ਇੰਤਜ਼ਾਮ, ਨਾ ਇੱਥੇ ਕੋਈ ਲਾਈਟ। ਤੇ ਇਦਾਂ ਹੀ ਅਸੀਂ ਨਿੱਕੇ ਨਿੱਕੇ ਬੱਚੇ ਛੱਡ ਕੇ ਆਉਂਦੇ ਆ ਤੇ ਸਾਨੂੰ ਵੀ ਕੋਈ ਨਾ ਕੋਈ ਸਹੂਲਤ ਚਾਹੀਦੀ ਹੈ ਕਿ ਕਮ ਸੇ ਕਮ ਪਾਣੀ ਤੇ ਇੱਥੇ ਹੋਵੇ, ਕਿਉਂਕਿ ਪਾਣੀ ਦੇ ਨਾਲ ਹੀ ਇਨਸਾਨ ਜੀਵਤ ਹੈ ਅੱਜ ਕੱਲ੍ਹ, ਤੇ ਜੇ ਪਾਣੀ ਨਹੀਂ ਹੈਗਾ ਤੇ ਇਨਸਾਨ ਕਿਸ ਤਰ੍ਹਾਂ ਜੀਵਤ ਰਹੇਗਾ ਤੇ ਕਿਸ ਤਰ੍ਹਾਂ ਕੰਮ ਕਰੇਗਾ?
ਸਰਕਾਰ ਕਹਿ ਰਹੀ ਹੈ ਸਫਾਈ ਕਰਵਾਤੀ।
ਨਹੀਂ ਸਰ, ਤੁਸੀਂ ਦੇਖ ਸਕਦੇ ਹੋ, ਚੈੱਕ ਕਰੋ, 3-4 ਦਿਨ ਹੋ ਗਏ ਸਾਨੂੰ, ਅਸੀਂ 17-18 ਬੰਦੇ ਇੱਥੇ ਕੰਮ ਕਰ ਰਹੇ ਹਾਂ ਔਰ ਕੰਮ ਕਰਦਿਆਂ ਕਰਦਿਆਂ ਨੂੰ ਸਾਨੂੰ 3-4 ਦਿਨ ਹੋ ਗਏ ਆ। ਵੇਖ ਲਓ ਕਿੰਨੀ ਕੁ ਸਫਾਈ ਹੈ, ਤੁਸੀਂ ਚੈੱਕ ਕਰ ਰਹੇ ਆ, ਤੁਹਾਡੇ ਸਾਹਮਣੇ ਹੀ ਆ, ਦਾਣੇ ਬਿਲਕੁਲ ਚਾਲੂ ਆ ਔਰ ਨਾ ਇੱਥੇ ਕੋਈ ਪਾਣੀ, ਨਾ ਕੋਈ ਇੰਤਜ਼ਾਮ, ਨਾ ਕੋਈ ਲੈਟਰਿੰਗ, ਨਾ ਕੋਈ ਬਾਥਰੂਮ, ਕਿਉਂਕਿ ਇਨਸਾਨ ਦਾ ਲੈਟਰਿੰਗ ਬਾਥਰੂਮ ਤੇ ਹੋਣਾ ਚਾਹੀਦਾ, ਕਿਉਂਕਿ ਇਨਸਾਨ ਕਿੱਧਰ ਨੂੰ ਭੱਜ ਭੁੱਜ ਕੇ ਜਾਏ ਇੱਥੇ ਕੜੀ ਕੁੜੀ।
ਕੀ ਲੱਗਦਾ ਸਰਕਾਰ ਦੇ ਦਾਅਵੇ ਖੋਖਲੇ ਨੇ?
ਹਾਂਜੀ, ਬਿਲਕੁਲ ਖੋਖਲੇ ਜੀ।
ਤੇ ਤੁਹਾਨੂੰ ਕੋਈ ਲੇਬਰ ਰੂਲ ਦਾ ਪੈਸਾ ਮਿਲਦਾ ਜਿਹੜੀ ਸਾਫ਼ ਸਫਾਈ ਆਪ ਕਰ ਰਹੇ?
ਸਰ, ਨਾ ਕੋਈ ਲੇਬਰ ਦਾ ਪੈਸਾ ਨਹੀਂ, ਕੋਈ ਕੁਛ ਨਹੀਂ ਮਿਲ ਰਿਹਾ ਇਸ ਟਾਈਮ, ਬਿਲਕੁਲ ਫ੍ਰੀ ਹੈ ਜੀ ਸਰ। 4 ਦਿਨ ਹੋ ਗਏ ਆ, ਕਿਉਂਕਿ ਬੱਚੇ ਨਿੱਕੇ ਨਿੱਕੇ ਛੱਡ ਕੇ ਆ ਰਹੇ ਆ, ਕਿਉਂਕਿ ਬੱਚੇ ਵੀ ਸਾਡੇ ਮੂੰਹ ਵੱਲ ਵਹਿੰਦੇ ਆ, ਕਿਉਂਕਿ ਉਹ ਵੀ ਪੈਸਾ ਮੰਗਦੇ ਆ ਤੇ ਸਾਡੇ ਕੋਲ ਨਾ ਇੱਥੇ ਕੋਈ ਪੈਸਾ ਨਾ ਕੋਈ ਧੇਲਾ, ਕਿਉਂਕਿ ਇਹ ਜਦੋਂ ਕੰਮ ਚੱਲੂਗਾ, ਤੁਹਾਡੇ ਸਾਹਮਣੇ ਚੱਲ ਰਿਹਾ ਵਾ ਤੇ ਹੁਣ ਬਿਲਕੁਲ ਗੰਦ ਦੇ ਵਿੱਚ ਚੱਲ ਰਿਹਾ, ਫਿਰ ਜਾ ਕੇ ਛੋਟੇ ਛੋਟੇ ਬੱਚੇ ਪਾਲਣੇ ਆ ਤੇ ਕਿਸ ਤਰ੍ਹਾਂ ਇਹ ਕਰ ਸਕਦੇ ਆ?
ਕੀ ਮੰਗ ਕਰਦੇ ਆਪਾਂ ਸਰਕਾਰ ਤੋਂ?
ਸਾਰੇ ਇੱਥੋਂ ਦੇ ਇੰਤਜ਼ਾਮ ਪੂਰੇ ਹੋਣ, ਕਮ ਸੇ ਕਮ ਪਾਣੀ ਧਾਣੀ ਤੇ ਲੈਟਰਿੰਗ ਬਾਥਰੂਮ ਵਗੈਰਾ ਤੇ ਹੋਵੇ। ਸਰ, ਜਿਹੜੇ ਸਾਨੂੰ 4-5 ਦਿਨ ਹੋ ਗਏ ਨੇ ਇੱਥੇ ਕੰਮ ਕਰਦਿਆਂ ਨੂੰ, ਕਮ ਸੇ ਕਮ ਸਾਨੂੰ ਇਹਦੀ ਮਿਹਨਤ ਤੇ ਦੇਣੀ ਚਾਹੀਦੀ ਹੈ ਨਾ, ਕਿਉਂਕਿ ਬੱਚੇ ਵੀ ਸਾਡੇ ਮੂੰਹ ਵੱਲ ਵੇਂਹਦੇ ਆ। ਅਸੀਂ ਘਰ ਦਾ ਚੁੱਲ੍ਹਾ ਤੇ ਕਮ ਸੇ ਕਮ ਕਾਇਮ ਕਰਨਾ ਜਾਂ ਨਹੀਂ ਕਰਨਾ? ਕਿਉਂਕਿ ਬੱਚੇ ਵੀ ਰੋਟੀ ਨੂੰ ਤਰਸਦੇ ਆ, ਕਿਉਂਕਿ ਜੇ ਸਾਨੂੰ ਰੋਟੀ ਮਿਲੇਗੀ ਤੇ ਅਸੀਂ ਬੱਚਿਆਂ ਨੂੰ ਅਗਾਂਹ ਜਾ ਕੇ ਖਵਾਵਾਂਗੇ। ਇੱਥੇ ਅਸੀਂ ਆਪ ਹੀ ਭੁੱਖੇ ਮਰਨ ਡਏ ਆ ਸਰ, 3-4 ਦਿਨ ਹੋ ਗਏ ਆ।
ਅਸੀਂ ਸਭ ਤੋਂ ਪਹਿਲਾਂ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦੀ ਹਾਂ ਜਿਹੜੇ ਤੁਸੀਂ ਕਣਕ ਦੇ ਸਬੰਧ ਦੇ ਵਿੱਚ ਜਿਹੜਾ ਸੀਜ਼ਨ ਆਇਆ, ਇਹਦੀ ਇੰਟਰਵਿਊ ਕਰ ਰਹੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਹੜੀ ਸਰਕਾਰ ਵੱਲੋਂ ਇਹ ਗੱਲਾਂ ਆਉਂਦੀਆਂ ਨੇ, ਜਿਵੇਂ ਕਿ ਸਾਡੀਆਂ ਮੰਡੀਆਂ ਦੀ ਸਾਫ਼ ਸਫਾਈ ਨਹੀਂ ਹੋਈ ਅਜੇ ਤੱਕ, ਉਥੇ ਟੋਇਲਟਾਂ ਦਾ ਜਿਹੜਾ ਬੰਦੋਬਸਤ ਆ ਉਹ ਵੀ ਨੀਗਾ ਪੱਕਾ ਉਹਨਾਂ ਨੇ ਕੀਤਾ, ਸਾਫ਼ ਸਫਾਈ ਦਾ ਨੀਗਾ। ਦੂਸਰਾ ਉਹਦੇ ਬਾਅਦ ਦੇ ਵਿੱਚ ਉੱਥੇ ਪੀਣ ਵਾਲਾ ਪਾਣੀ ਜਿਹੜਾ ਹੈ ਉਹਦਾ ਬੰਦੋਬਸਤ ਨਹੀਂ ਆ ਤੇ ਮੰਡੀਆਂ ਦੇ ਵਿੱਚ ਗੰਦ ਪਿਆ ਆ। ਉਹ ਜਿਹੜੀ ਸਾਫ਼ ਸਫਾਈ ਆ ਉਹ ਮੰਡੀਆਂ ਵਾਲੀ ਲੇਬਰ ਕਰ ਰਹੀ ਆ ਤੇ ਪ੍ਰਸ਼ਾਸਨ ਨੂੰ ਜਿਹੜਾ ਪੈਸਾ ਪਾਇਆ ਜਾਂਦਾ ਸਰਕਾਰਾਂ ਵੱਲੋਂ, ਉਹ ਪ੍ਰਸ਼ਾਸਨ ਆਪ ਹੀ ਡਕਾਰ ਜਾਂਦਾ ਆ। ਜੇਕਰ ਸਾਡੇ ਜਿਹੜਾ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ, ਇਹਨੇ ਜਾ ਕੇ ਸਾਰੇ ਆਪਣੀ ਮੰਡੀਆਂ ਦੇ ਵਿੱਚ ਦੌਰਾ ਕੀਤਾ ਆ, ਉਹਦੇ ਜਿਹੜੇ ਨਾ ਦਾਅਵੇ ਨੇ ਸਰਕਾਰ ਦੇ, ਉਹ ਖੋਖਲੇ ਪਾਏ ਗਏ ਨੇ। ਜਿਹੜੀ ਪ੍ਰਸ਼ਾਸਨ ਆ ਉਹ ਸੁੱਤਾ ਪਿਆ ਆ। ਉਧਰੋਂ ਮੰਡੀਆਂ ਦੇ ਵਿੱਚ ਕਣਕ ਆਉਣ ਵਾਲੀ ਆ ਤੇ ਉਧਰੋਂ ਅਜੇ ਤੱਕ ਸਾਫ਼ ਸਫਾਈ ਨਹੀਂ ਗੀ ਹੋਈ। ਮੈਂ ਤਾਂ ਇਹੋ ਕੁਝ ਕਹਿਣਾ ਚਾਹੁੰਦਾ, ਪਾਣੀ ਦਾ ਬੰਦੋਬਸਤ ਨਹੀਂ ਗਾ ਪੀਣ ਵਾਲੇ ਦਾ, ਟੋਇਲਟਾਂ ਦਾ ਬੰਦੋਬਸਤ ਨਹੀਂ ਗਾ, ਸਾਫ਼ ਸਫਾਈ ਦਾ ਬੰਦੋਬਸਤ ਨਹੀਂ ਗਾ। ਲਾਈਟਾਂ ਜਿਹੜੀਆਂ ਨੇ ਉਹ ਅਜੇ ਤੱਕ ਉੱਦਾਂ ਹੀ ਨੇ। ਜੇ ਲਾਈਟਾਂ ਨਾ ਹੋਣ ਤੇ ਉੱਥੇ ਜਿਹੜੇ ਕਿਸਾਨਾਂ ਦੇ ਜਿਹੜੇ ਚੋਰੀ ਹੁੰਦੀ ਹੈ ਦਾਣਿਆਂ ਦੀ। ਇਸ ਵਾਸਤੇ ਪ੍ਰਸ਼ਾਸਨ ਨੂੰ ਵੀ ਬੇਨਤੀ ਕਰਾਂਗੇ ਤੇ ਸਰਕਾਰ ਨੂੰ ਵੀ ਬੇਨਤੀ ਕਰਾਂਗੇ ਕਿ ਇਹ ਜਿਹੜੇ ਸਾਰੇ ਬੰਦੋਬਸਤ ਨੇ ਇਹ ਕੀਤੇ ਜਾਣ, ਨਹੀਂ ਤੇ ਜਿਹੜੀ ਸਾਡੀ ਕਿਸਾਨ ਮਜ਼ਦੂਰ ਯੂਨੀਅਨ ਪੰਜਾਬ ਆ, ਜਿੱਥੇ ਵੀ ਕਿਤੇ ਇਹ ਚੀਜ਼ਾਂ ਪਾਈਆਂ ਗਈਆਂ ਗਲਤ, ਉੱਥੇ ਅਸੀਂ ਇਹਨਾਂ ਚੀਜ਼ਾਂ ਦਾ ਡਟ ਕੇ ਵਿਰੋਧ ਕਰਾਂਗੇ।
ਸਰ, ਜਿਸ ਤਰ੍ਹਾਂ ਪਤਾ ਹੈ ਕਿ ਮੰਡੀ ਦਾ ਸੀਜ਼ਨ ਜਿਹੜਾ ਸਟਾਰਟ ਹੋ ਗਿਆ, ਸਰ, ਕਿਸ ਤਰ੍ਹਾਂ ਦੇ ਪ੍ਰਬੰਧ ਜਿਹੜੇ ਕੀਤੇ ਗਏ ਨੇ?
ਪ੍ਰਬੰਧ ਜਿਹੜੇ ਆ ਸਾਰੇ ਮੁਕੰਮਲ ਕਰ ਲਏ ਗਏ ਜੀ। ਡੇਰਾ ਬਾਬਾ ਨਾਨਕ ਮਾਰਕੀਟ ਕਮੇਟੀ ਦੇ ਜਿੰਨੇ ਵੀ ਹੈ ਮੰਡੀਆਂ ਦੇ, ਤੇ ਜਿਉਂ-ਜਿਉਂ ਕਣਕ ਆਏਗੀ ਉਸ ਹਿਸਾਬ ਨਾਲ ਸਾਰੇ ਮੰਡੀਆਂ ਚਾਲੂ ਕੀਤੀਆਂ ਜਾਣਗੀਆਂ।
ਸਰ, ਅੱਜ ਨਾ ਅਸੀਂ ਦੌਰਾ ਕੀਤਾ ਪਿੰਡ ਸ਼ਾਹਪੁਰ ਜਾਜਨ ਔਰ ਸਜਾਦੇ ਦੇ ਵਿੱਚ।
ਹਾਂਜੀ।
ਸਰ, ਲੇਬਰ ਵਾਲੇ ਖੁਦ ਜਿਹੜੇ ਆਪ ਸਾਫ ਸਫਾਈ ਕਰ ਰਹੇ, ਜਦ ਕਿ ਮਾਰਕੀਟ ਕਮੇਟੀ ਦਾ ਕੰਮ ਹੁੰਦਾ, ਟੈਂਡਰ ਹੁੰਦਾ ਹੈ ਨਾ, ਤੇ ਸਰ ਉਹ ਨਾ ਕੋਈ ਬੱਤੀ ਦਾ ਪ੍ਰਬੰਧ ਆ, ਨਾ ਹੀ ਕੋਈ ਪਾਣੀ ਦਾ ਪ੍ਰਬੰਧ ਆ। ਇਹਦੇ ਸੰਬੰਧ 'ਚ ਕੀ ਕਹਿਣਾ ਜੀ?
ਇਹ ਜਿਹੜਾ ਨਾ ਸਫਾਈ ਆਪਾਂ ਪਹਿਲਾਂ ਕਰਵਾਈ ਹੋਈ ਹੈ, ਹੁਣ ਬਾਰਿਸ਼ ਦੇ ਨਾਲ ਨਾ ਉਹ ਦੁਬਾਰਾ ਹੋ ਗਈ। ਜਿਹੜੇ ਆੜ੍ਹਤੀਏ ਨੇ ਉਹ ਫਿਰ ਵੀ ਆਪਣੀ ਸਫਾਈ ਥੋੜ੍ਹੀ ਬਹੁਤੀ ਕਰਵਾਉਂਦੇ ਨੇ, ਤੇ ਜਿਹੜਾ ਬੱਤੀ ਦਾ ਜਿਉਂ-ਜਿਉਂ ਕਣਕ ਆ ਜਾਏਗੀ ਤੇ ਉੱਦਾਂ ਉੱਦਾਂ ਆਪਾਂ ਲਾਈਟਾਂ ਦਾ ਲਾਈ ਜਾਵਾਂਗੇ, ਕਿਉਂਕਿ ਉੱਦਾਂ ਜੇ ਲਾਈਟਾਂ ਲਾ ਦਈਏ ਨਾ, ਲੋਕੀ ਲਾਹ ਕੇ ਲੈ ਜਾਂਦੇ।
ਸਰ, ਕਣਕ ਆ ਚੁੱਕੀ ਹੈ ਫਾੜਾਂ ਦੇ ਵਿੱਚ।
ਜਿੱਥੇ ਵੀ ਆਏਗੀ ਉੱਥੇ ਆਪਾਂ ਲਾ ਦਿਆਂਗੇ।
ਤੇ ਹੋਰ ਸਰ, ਕਿਹੜੇ ਕਿਹੜੇ ਜਿਹੜੇ ਪ੍ਰਬੰਧ ਪਾਣੀ ਦੇ ਲਾ ਲਓ, ਕਿਸਾਨਾਂ ਨੂੰ ਜ਼ਰੂਰਤ ਪੈਣੀ ਹੈ, ਉਹ ਵੀ ਕੋਈ ਨਹੀਂ ਹੈਗਾ ਜੀ?
ਉਹ ਉਸ ਹਿਸਾਬ ਨਾਲ ਆਪਾਂ ਕਰਾਂਗੇ ਕਿ ਜਿੱਦਾਂ ਜਿਹੜੀ ਵੀ ਮੰਡੀ 'ਚ ਕਣਕ ਆ ਗਈ, ਉੱਥੇ ਉੱਥੇ ਨਾਲ ਨਾਲ ਆਪਾਂ ਸ਼ੁਰੂ ਕਰੀ ਜਾਣਾ ਹੈ।
ਤੇ ਸਰ, ਇੱਕ ਲੇਬਰ ਦਾ ਕਹਿਣਾ ਕਿ ਜਿਹੜੇ ਅਸੀਂ ਸਾਫ ਸਫਾਈ ਖੁਦ ਕਰ ਰਹੇ ਹਾਂ, ਕਹਿ ਰਹੇ ਕਿ ਸਾਨੂੰ ਪੈਸਾ ਕੋਈ ਨਹੀਂ ਮਿਲਦਾ, ਉਹ ਟੈਂਡਰ ਵਾਲੇ ਲੈ ਜਾਂਦਾ। ਤੇ ਸਰ, ਪੈਸਾ ਦੇ ਵਾਸਤੇ ਲੇਬਰ
ਨਹੀਂ, ਇਹਦੇ ਸਬੰਧ 'ਚ ਆਪਾਂ ਸਫਾਈ ਪਹਿਲਾਂ ਕਰਵਾ ਚੁੱਕੇ ਆ। ਨਾਇਬ ਤਹਿਸੀਲਦਾਰ ਸਾਹਿਬ ਨੇ ਵੀ ਸਾਰੇ ਉੱਥੇ ਜਾ ਕੇ ਚੈੱਕ ਕੀਤਾ ਹੈ।
ਹਾਂਜੀ ਸਰ, ਜਿਸ ਤਰ੍ਹਾਂ ਕਿ ਜਿਹੜਾ ਆਪਣਾ ਸੀਜ਼ਨ ਜਿਹੜਾ ਸਟਾਰਟ ਹੋ ਚੁੱਕਾ ਹੈ ਸਰ, ਅੱਜ ਸਾਡੇ ਵੱਲੋਂ ਕਈਆਂ ਮੰਡੀਆਂ ਦਾ ਦੌਰਾ ਕੀਤਾ ਗਿਆ ਜਿੱਥੇ ਕਿ ਸਾਫ ਸਫਾਈ ਦਾ ਬਿਲਕੁਲ ਮੰਦਾ ਹਾਲ ਹੈ, ਕਈਆਂ ਫੜਾਂ ਦੇ ਵਿੱਚ ਜਿਹੜੀਆਂ ਪਾਥੀਆਂ ਪਈਆਂ ਨੇ। ਸਰ, ਇਸ ਸੰਬੰਧ ਵਿੱਚ ਕੀ ਕਹੋਗੇ?
ਇਸ ਸੰਬੰਧ ਵਿੱਚ ਇਦਾਂ ਕਿ ਮਾਣਯੋਗ ਡੀਸੀ ਸਾਹਿਬ ਦੇ ਆਰਡਰਸ ਦੇ ਮੁਤਾਬਕ ਸਾਨੂੰ ਆਰਡਰਸ ਦਿੱਤੇ ਗਏ ਸੀ ਕਿ ਸਾਰੇ ਮੰਡੀਆਂ ਨੂੰ ਪਰਸਨਲੀ ਚੈੱਕ ਕੀਤਾ ਜਾਏ ਤਾਂ ਸਾਰੀਆਂ ਅਰੇਂਜਮੈਂਟਸ ਚੈੱਕ ਕੀਤੀਆਂ ਜਾਣ। ਇਹਦੇ ਰਿਲੇਟਡ ਮੈਂ ਨਾਇਬ ਤਹਿਸੀਲਦਾਰ ਦੀ ਡਿਊਟੀ ਲਗਾਈ ਸੀ, ਤਾਂ ਉਹਨਾਂ ਨੇ ਮੰਡੀ ਬੋਰਡ ਦੇ ਸਟਾਫ ਦੇ ਨਾਲ ਮੰਡੀਆਂ ਨੂੰ ਵਿਜ਼ਿਟ ਕੀਤਾ ਸੀ। ਇਹ ਵਿਸਾਖੀ ਤੋਂ ਪਹਿਲਾਂ ਦੀ ਵਿਜ਼ਿਟ ਸੀ, ਪਰ ਕੁਝ ਮੰਡੀਆਂ 'ਚ ਐਜ਼ ਸੱਚ ਅਰੇਂਜਮੈਂਟ ਸੀਗੀਆਂ ਨਹੀਂ, ਇਹਨਾਂ ਨੇ ਡਾਇਰੈਕਸ਼ਨਸ ਦੇ ਦਿੱਤੀਆਂ ਸੀ। ਹੁਣ ਜਿੱਦਾਂ ਕਿ ਤੁਸੀਂ ਰਿਪੋਰਟ ਕਰ ਰਹੇ ਹੋ ਕਿ ਉਹਨਾਂ ਦੇ ਵਿੱਚ ਹੱਲੇ ਵੀ ਮਤਲਬ ਪਾਥੀਆਂ ਪਈਆਂ ਹੋਈਆਂ ਜਾਂ ਲੋਕ ਆਪ ਸਾਫ਼ ਕਰ ਰਹੇ ਆ, ਤਾਂ ਇਹ ਚੀਜ਼ ਅਸੀਂ ਇਹਦੀ ਰਿਪੋਰਟ ਫਿਰ ਇੱਕ ਵਾਰੀ ਮੰਗਵਾ ਲੈਂਦੇ ਹਾਂ। ਤਾਂ ਇਹਦੇ ਵਿੱਚ ਕੁਝ ਨਾ ਕੁਝ ਲੈਪਸਿਸ ਹੈਗੇ ਆ, ਇਹਨੂੰ ਅਸੀਂ ਜਲਦ ਤੋਂ ਜਲਦ ਸੁਧਾਰ ਲੈਂਦੇ ਹਾਂ।
ਸਰ, ਜਿਹੜੀ ਲੇਬਰ ਸਾਫ ਸਫਾਈ ਕਰ ਰਹੀ, ਉਹਨਾਂ ਦਾ ਕਹਿਣਾ ਕਿ ਸਾਨੂੰ ਵੀ ਜਿਹੜੀ ਇਹਦੀ ਲੇਬਰ ਦੇਣੀ ਚਾਹੀਦੀ ਹੈ, ਕਿਉਂਕਿ ਅਸੀਂ ਤਿੰਨ ਤਿੰਨ ਦਿਨ ਤੋਂ ਕਹਿ ਰਹੇ ਵੀ ਛੋਟੇ ਛੋਟੇ ਬੱਚੇ ਹੈ, ਗਰੀਬ ਆ, ਤਾਂ ਅਸੀਂ ਮਤਲਬ ਕਿ ਜਦ ਕਿ ਮਾਰਕੀਟ ਕਮੇਟੀ ਟੈਂਡਰ ਕੱਢ ਦਿੰਦੀ ਹੈ, ਸਾਫ ਸਫਾਈ ਕੁਛ ਨਹੀਂ ਕਰਦੀ ਹੈ।
ਇਸ ਸੰਬੰਧੀ ਸੈਕਟਰੀ ਮਾਰਕੀਟ ਕਮੇਟੀ ਨੂੰ ਮੈਂ ਬੁਲਾ ਲਿਆ, ਉਹਨਾਂ ਤੋਂ ਰਿਪੋਰਟ ਵੀ ਮੰਗ ਲਈ ਆ, ਤਾਂ ਇੱਕ ਵਾਰੀ ਅਸੀਂ ਫਿਰ ਫੀਲਡ ਵਿਜ਼ਿਟ ਕਰਾਂਗੇ ਤਾਂ ਕਿ ਕੋਈ ਕਿਸੇ ਵੀ ਤਰ੍ਹਾਂ ਦੀ ਕਨਫਿਊਜ਼ਨ ਨਾ ਰਹਿਣ ਐਂਡ ਜਿਨ੍ਹਾਂ ਨੂੰ ਟੈਂਡਰ ਦਿੱਤੇ ਆ, ਜਿਹੜੇ ਕੰਟਰੈਕਟਰ, ਉਹ ਸਾਰਾ ਕੰਮ ਕੰਪਲੀਟ ਕਰੇ।
Thank you.